ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਅੱਜ ਦੀ ਜਿਹੜੀ ਵੀਡੀਓ ਹੈ ਨਾ, ਇਹ ਬੜੀ ਸਪੈਸ਼ਲ ਹੋਣ ਵਾਲੀ ਤੇ ਥੋੜੀ ਜਿਹੀ ਹਟ ਕੇ ਹੋਣ ਵਾਲੀ ਹੈ। ਉਹਦੀ ਵਜ੍ਹਾ ਇਹ ਵੇ ਕਿ ਇਸ ਚੀਜ਼ ਤੇ ਨਾ, ਮੌਜ਼ੂ ਤੇ ਬਹੁਤ ਕਮ ਗੱਲ ਕੀਤੀ ਜਾਂਦੀ ਹੈ। ਇਹ ਹੈ ਕਿ ਜਦੋਂ ਔਰਤ ਦੇ ਖਾਸ ਦਿਨ ਹੁੰਦੇ ਨੇ, ਆਪਾਂ ਨੂੰ ਤੇ ਮੁਸਲਮਾਨ ਆਪਾਂ ਨੂੰ ਪਤਾ ਹੈ ਕਿ ਉਹ ਮਸਜਿਦ ਮੰਦਰ ਨਹੀਂ ਜਾ ਸਕਦੀ, ਇਬਾਦਤ ਨਹੀਂ ਕਰ ਸਕਦੀ ਜਦੋਂ ਉਹ ਖਾਸ ਦਿਨ ਹੁੰਦੇ ਨੇ।
ਮਸਜਿਦ ਨਹੀਂ ਜਾ ਸਕਦੀ, ਮਾਹਵਾਰੀ ਜਦੋਂ ਆ ਰਹੀ, ਡੇਟ
ਹਾਂਜੀ, ਮਾਹਵਾਰੀ ਜਾਂ ਮੰਥਲੀ ਜੋ ਉਹਨਾਂ ਦਾ ਇੱਕ ਸਿਸਟਮ ਹੈ ਰੱਬ ਵੱਲੋਂ, ਉਹਦੇ, ਹਾਂਜੀ।
ਉਹ ਬਲੀਡਿੰਗ ਜੋ ਵੀ ਹੁੰਦੀ।
ਤੇ ਲੇਕਿਨ ਮੁਸਲਮਾਨਾਂ 'ਚ ਵੀ ਕਾਫੀ ਚੀਜ਼ਾਂ ਇਸ ਚੀਜ਼ ਦੇ ਬਾਰੇ ਹੈ ਨੇ ਕਿ ਉਹ ਕੀ ਕੀ ਕੁਛ ਨਹੀਂ ਕਰ ਸਕਦੀ। ਉਹ ਤੇ ਆਪਾਂ ਐਂਡ ਤੇ ਵੀਡੀਓ ਦੇ ਜ਼ਿਕਰ ਕਰਾਂਗੇ। ਲੇਕਿਨ ਅੱਜ ਜਿਹੜੀ ਆਪਾਂ ਵੀਡੀਓ ਦੇਖ ਲਾਂਗੇ ਨਾ, ਇਹ Bhai Ranjit Singh Dhadrianwale ਦੀ ਹੈ ਤੇ ਇਹ ਆਪਾਂ ਨੂੰ ਇਹਦੇ 'ਚ ਇਹ ਮੌਕਾ ਮਿਲੇਗਾ ਕਿਆ Sikhism ਦੇ ਵਿੱਚ ਵੀ ਇਸ ਚੀਜ਼ ਦੇ ਬਾਰੇ ਕੀ ਖਿਆਲ ਹੈ ਜਾਂ Sikhism ਇਸ ਚੀਜ਼ ਨੂੰ ਕਿਵੇਂ ਮੰਨਦਾ, ਉਹ ਆਪਾਂ ਅੱਜ ਦੀ ਵੀਡੀਓ 'ਚ ਦੇਖਣੀ ਹੈ। ਤੇ ਆਪਾਂ ਹੁਣ ਵੀਡੀਓ ਸਟਾਰਟ ਕਰਨੇ ਹਾਂ।
ਤੇ ਸਾਨੂੰ ਇੱਕ ਬੰਦੇ ਦਾ ਫੋਨ ਆਇਆ, ਧੱਕਾ ਹੀ ਕਰੀ ਜੇ, ਗੱਲ ਕਰਾਓ ਗੱਲ ਕਰਾਓ, ਮੇਰੇ ਨਾਲ ਗੱਲ ਕਰਾਤੀ। ਮੈਨੂੰ ਕਹਿੰਦਾ ਆਹ ਬਾਣੀ ਪੜ੍ਹਨ ਲਾ ਤੇ ਤੁਸੀਂ ਸਹਿਜ ਪਾਠ ਕਰਾਈ ਜਾਂਦੇ ਹੋ, ਪਾਪ ਲੱਗਣਾ ਤੁਹਾਨੂੰ। ਮੈਂ ਕਿਹਾ ਮੈਨੂੰ ਕਾਹਦਾ ਪਾਪ ਲੱਗੂ, ਚੰਗਾ ਅਗਲਾ ਆਪ ਬਾਣੀ ਪੜ੍ਹੇ, ਸ਼ੁਕਰ ਕਰੋ। ਮੈਨੂੰ ਕਹਿੰਦਾ ਇਹ ਬੀਬੀਆਂ ਬਾਣੀ ਪੜ੍ਹੀ ਜਾਂਦੀਆਂ ਨੇ, ਬੀਬੀਆਂ ਤੇ ਵੈਸੇ ਹੀ ਨਹੀਂ ਉਹ ਤੇ ਹੱਥ ਲਾ ਸਕਦੀਆਂ। ਮਾਫ ਕਰਨਾ ਇਹ ਗੱਲ, ਮਾਫੀ ਮੰਗ ਕੇ ਕਹਿਣਾ ਜੀ, ਵੇਖਿਓ ਭਰਾਵੋ, ਮਾਫੀ ਮੰਗ ਕੇ, ਭੈਣਾਂ ਵੀ ਨੋਟ ਕਰਿਓ। ਕਹਿੰਦੇ ਪੰਜ ਦਿਨ ਤੇ ਬੀਬੀ ਵੈਸੇ ਨਹੀਂ ਗੁਰੂ ਗ੍ਰੰਥ ਸਾਹਿਬ ਨੂੰ ਹੱਥ ਲਾ ਸਕਦੀ, ਉਹਦੀ ਜ਼ਿੰਦਗੀ 'ਚ ਇਦਾਂ ਦੇ ਪੰਜ ਦਿਨ ਉਹਦੇ ਮਹੀਨੇ ਵਿੱਚ ਇਦਾਂ ਦਾ ਸਮਾਂ ਆ ਜਾਂਦਾ, ਪਾਪ ਲੱਗ ਜੂ, ਇਦਾਂ ਹੋ ਜੂ, ਇਦਾਂ ਹੋ ਜੂ। ਮੈਨੂੰ ਕਹਿੰਦਾ, ਮੈਂ ਕਿਹਾ ਇਹ ਪਾਪ ਹੈ, ਇਹ ਜੇ ਇਹ ਪਾਪ ਨਾ ਹੁੰਦਾ ਤੇ ਅਸੀਂ ਜੰਮਣੇ ਹੀ ਨਹੀਂ ਸੀ। ਆਖੋ ਸਤਨਾਮ। ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦਿਆਂ ਨੂੰ? ਇਹ ਪਾਪ ਹੈ ਤੇ ਫਿਰ ਅਸੀਂ ਜੰਮਣੇ ਹੀ ਨਹੀਂ ਸੀ। ਇੱਕ ਕੁਦਰਤ ਦੀ ਪ੍ਰਕਿਰਿਆ ਬਣੀ ਹੈ, ਨੇਚਰ ਹੈ, ਕੁਦਰਤ ਹੈ। ਸਾਡਾ ਧਰਮ ਕੁਦਰਤ ਨਾਲ ਜੋੜਦਾ ਹੈ, ਕੁਦਰਤ ਨਾਲੋਂ ਤੋੜਦਾ ਨਹੀਂ। ਜਿਹੜੀ ਕੁਦਰਤ ਦੀ ਪ੍ਰਣਾਲੀ ਹੈ, ਨਿਯਮ ਨਿਯਮ ਬਣੇ ਹੋਏ ਹੈ, ਉਹਨਾਂ ਨਿਯਮਾਂ ਨੂੰ ਸਮਝਣਾ, ਫੋਲੋ ਕਰਨਾ ਹੈ, ਮੰਨਣਾ ਹੈ। ਤੇ ਪਰਮਾਤਮਾ ਦੇ ਨਿਯਮ ਵਿੱਚ ਆਉਂਦਾ ਹੈ ਕਿ ਔਰਤ ਦਾ ਬੱਚਾ ਪੈਦਾ ਕਰਨ ਦੀ ਇੱਕ ਪ੍ਰਕਿਰਿਆ ਹੈ, ਉਹ ਉਸ ਉਸ ਭੈਣ ਤੇ ਬਖਸ਼ਿਸ਼ ਹੈ। ਪਰਮਾਤਮਾ ਦੀ ਮਾਂ ਬਣਨ ਦੀ ਇੱਕ ਪ੍ਰਕਿਰਿਆ ਔਰਤ ਨੂੰ ਮਿਲੀ ਹੋਈ ਹੈ, ਇਹ ਉਹਦਾ ਸੁਭਾਗ ਹੈ, ਇਹਦੇ ਨਾਲ ਉਹ ਪਾਪਣ ਨਹੀਂ ਬਣਦੀ। ਇਹ ਪਰਮਾਤਮਾ ਦੀ ਦਾਤ ਹੈ ਜਿਹੜੀ ਔਰਤ ਨੂੰ ਦਿੱਤੀ ਹੈ, ਰੱਬ ਨੇ ਔਰਤ ਨੂੰ ਦਿੱਤੀ ਹੈ। ਤੇ ਜੇ ਇਹ ਪ੍ਰਕਿਰਿਆ ਨਾ ਹੁੰਦੀ, ਅਸੀਂ ਤੁਸੀਂ ਜੰਮ ਨਹੀਂ ਸੀ ਸਕਦੇ। ਇਹ ਇਹ ਸਾਰਿਆਂ ਤੇ ਸਾਰੇ ਗੁਰੂਆਂ ਦੀਆਂ ਵੀ ਮਾਵਾਂ ਹੋਈਆਂ ਐ। ਇੱਕ ਪ੍ਰਕਿਰਿਆ ਸਾਰਿਆਂ ਦੇ ਉੱਤੇ ਆਉਂਦੀ ਹੈ। ਸਾਹਿਬਜ਼ਾਦਿਆਂ ਦਾ ਜਨਮ ਇਦਾਂ ਹੀ ਹੋਇਆ ਹੈ, ਸਾਰੀ ਦੁਨੀਆ ਦਾ ਜਨਮ ਇਦਾਂ ਹੀ ਹੁੰਦਾ ਹੈ। ਤੇ ਹੋਇਆ ਪਤਾ ਕੀ ਸੀ? ਸੁਣਿਓ, ਹੱਥ ਕੰਨ ਖੋਲ ਕੇ ਸੁਣਿਓ। ਪਹਿਲੇ ਵੇਲਿਆਂ ਦੇ ਵਿੱਚ ਬ੍ਰਾਹਮਣ ਮੰਦਰ ਵਿੱਚ ਵੜਨ ਨਹੀਂ ਸੀ ਦਿੰਦਾ, ਕਹਿੰਦਾ ਪੰਜ ਦਿਨ ਬੀਬੀ ਨੇੜੇ ਨਾ ਆਵੇ ਮੰਦਰ ਦੇ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਤੂੰ ਸ਼ਰਮ ਲਾਹ ਲਈ, ਐ ਇਹ ਇਹ ਨਵੀਂ ਨਵੀਂ ਮਰਿਆਦਾ ਕਿੱਥੋਂ ਬਣਾਤੀ ਤੁਸੀਂ? ਫਿਰ ਗੁਰੂ ਨਾਨਕ ਪਾਤਸ਼ਾਹ ਨੇ ਉਹਨੂੰ ਪੁੱਛਿਆ, ਸਵਾਲ ਕਰਦੇ, ਕਹਿੰਦੇ ਕੀ ਹੋ ਗਿਆ? ਕਹਿੰਦੇ ਬੀਬੀ ਜੂਠੀ ਹੋ ਗਈ। ਕਹਿੰਦੇ ਤੇਰੇ ਮੂੰਹ ਵਿੱਚ ਤੇ ਹਰ ਵੇਲੇ ਜੂਠ ਰਹਿੰਦੀ ਹੈ, ਉਹਨੂੰ ਤੇ ਪੰਜ ਦਿਨ ਜੂਠੀ ਕਹਿੰਦਾ, ਤੂੰ ਹਰ ਵੇਲੇ ਝੂਠ ਬੋਲਦਾ, ਤੂੰ ਨਹੀਂ ਜੂਠਾ? ਗੁਰੂ ਨਾਨਕ ਬਾਬਾ ਜੀ ਆਪਣੇ ਪਤਾ ਕੀ ਕਹਿੰਦੇ? ਕਹਿੰਦੇ ਤੂੰ ਨਹੀਂ ਜੂਠਾ? ਔਰਤ ਨੂੰ ਜੂਠੀ ਕਹਿਣ ਵਾਲਿਆ ਤੂੰ ਨਹੀਂ ਜੂਠਾ? ਹਰ ਵੇਲੇ ਝੂਠ ਬੋਲਦਾ ਹੈ, ਤੂੰ ਤੂੰ ਸੁੱਚਾ ਹੋ ਗਿਆ ਅੰਦਰ ਵੜ ਕੇ, ਤੇ ਔਰਤ ਨੂੰ ਕੁਦਰਤੀ ਪ੍ਰਕਿਰਿਆ ਨੂੰ ਤੂੰ ਉਹਨੂੰ ਪੈਰ ਦੀ ਜੁੱਤੀ ਬਣਾਉਂਦੇ ਹੋ ਤੁਸੀਂ। ਤੇ ਗੁਰੂ ਨਾਨਕ ਬਾਬਾ ਜੀ ਨੇ ਆਹ ਸਵਾਲ ਕੀਤਾ ਸਾਨੂੰ ਸਾਰਿਆਂ ਨੂੰ ਹੈ, ਆ Gurbani ਦਾ ਜਵਾਬ ਦੇਵੇ ਕੋਈ। ਪਤਾ ਕਾਰਨ ਕੀ ਹੈ? ਸਾਡੇ ਵਰਗੇ ਜਦੋਂ ਐਦਾਂ ਦੀਆਂ ਗੱਲਾਂ ਕਰਦੇ ਨੇ ਤੇ ਵਿਵਾਦ ਖੜੇ ਕਰਦੇ ਆ ਜੀ, ਆ ਆ ਹੁਣ ਇਹਨਾਂ ਨੇ ਹੋਰ ਮਸਲਾ ਖੜਾ ਕਰ ਲੈਣਾ, ਆ ਗੱਲ ਕਹਿਤੀ ਮੈਂ, ਇਹਦੇ ਨਾਲ ਕਹਿਣਗੇ ਵਿਵਾਦ ਛੇੜਤਾ। Gurbani ਦਾ ਸੱਚ ਸੁਣਾਉਣਾ ਵਿਵਾਦ ਨਹੀਂ ਪਿਆਰਿਓ, Gurbani ਵਿਵਾਦ ਨਹੀਂ, Gurbani ਦਾ ਸੱਚ ਲੋਕਾਂ ਸਾਹਮਣੇ ਆਉਣਾ ਚਾਹੀਦਾ ਹੈ। ਜਿਹੜੀ ਗੱਲ ਮੈਂ ਆ ਕਹਿ ਰਿਹਾ ਕਹਿ ਰਿਹਾ ਵੇਖੋ ਕਿੰਨੀਆਂ ਭੈਣਾਂ ਦੇ ਅੰਦਰ ਇਹ ਸਵਾਲ ਹੋਏਗਾ ਵੀ ਅਸੀਂ ਕੀ ਪਾਠ ਕਰ ਸਕਦੀਆਂ, ਕੀ ਅਸੀਂ ਗੁਰਦੁਆਰੇ ਜਾ ਸਕਦੀਆਂ, ਕੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਹੱਥ ਲਾ ਸਕਦੀਆਂ? ਕਿੱਡਾ ਵੱਡਾ ਸਵਾਲ ਹੈ। ਇਸ ਟੌਪਿਕ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ ਭੈਣੋ? ਹੋਣੀ ਚਾਹੀਦੀ ਹੈ ਗੱਲ। ਸਮਝ ਆ ਜਾਏ ਵੀ ਗੱਲ ਮੁੜ ਕੇ ਦਿਮਾਗ 'ਚ ਵੜ ਜੂ ਸਦਾ ਵਾਸਤੇ। ਤੇ ਗੁਰੂ ਨਾਨਕ ਪਾਤਸ਼ਾਹ ਦਾ ਜਵਾਬ ਸੁਣੋ, ਜਿਉਂ ਜੋਰੂ ਸਿਰਨਾਵਣੀ ਆਵੇ ਵਾਰੋ ਵਾਰ। ਸਿਰਨਾਵਣੀ ਮੁੜ ਮੁੜ ਕੇ ਹਰ ਮਹੀਨੇ, ਜਿਉਂ ਜੋਰੂ ਮਤਲਬ ਔਰਤ, ਜਿਉਂ ਜੋਰੂ ਸਿਰਨਾਵਣੀ ਆਵੇ ਵਾਰੋ ਵਾਰ। ਕਹਿੰਦੇ ਓਏ ਉਹ ਤੇ ਵਾਰ-ਵਾਰ ਸਮਾਂ ਬਣਾਇਆ ਰੱਬ ਨੇ, ਜੂਠੈ ਜੂਠਾ ਮੁਖ ਵਸੈ, ਜਿਹਦੇ ਮੂੰਹ 'ਚ ਝੂਠ ਹੈ ਉਹਦਾ ਕੀ ਕਰੀਏ? ਜੂਠੈ ਜੂਠਾ ਆਪਣੇ ਕੋਲੋਂ ਤੇ ਨਹੀਂ ਕਿਹਾ ਮੈਂ, ਕੌਣ ਕਹਿ ਰਿਹਾ ਜੀ?
ਮੁਖ ਵਸੈ।
ਗੁਰੂ ਨਾਨਕ ਪਾਤਸ਼ਾਹ। ਬਾਣੀ ਕਹਿੰਦੀ ਹੈ। ਇੱਕ ਗੱਲ ਹੋਰ ਸੁਣੋ ਮੇਰੇ ਵੀਰੋ ਭਾਈਓ, ਜਦੋਂ ਤੁਸੀਂ ਗੱਲ ਕਰਦੇ ਹੋ ਨਾ ਕਿਤੇ ਜਾ ਕੇ, ਐ ਨਾ ਕਿਹਾ ਕਰੋ ਵੀ ਢੱਡਰੀਆਂ ਵਾਲਿਆਂ ਨੇ ਭਾਈ ਅੱਜ ਆਹ ਗੱਲ ਸੁਣਾਤੀ, ਉੱਥੇ ਅਗਲਾ ਡਾਂਗ ਚੁੱਕ ਲੈਂਦਾ ਵੀ ਢੱਡਰੀਆਂ ਵਾਲਾ ਕੌਣ ਹੁੰਦਾ ਹੈ। ਤੁਸੀਂ ਐ ਕਿਹਾ ਕਰੋ ਵੀ ਗੁਰੂ ਨਾਨਕ ਪਾਤਸ਼ਾਹ ਐ ਕਹਿੰਦੇ ਐ। ਬਾਣੀ ਯਾਦ ਰੱਖਿਆ ਕਰੋ, ਉਹ ਉਹ ਸ਼ਬਦ ਯਾਦ ਰੱਖਿਆ ਕਰੋ, ਮੈਨੂੰ ਵਿੱਚ ਨਾ ਲਿਆ ਕਰੋ। ਆਪਾਂ ਤੇ ਪੜ੍ਹ ਕੇ ਸੁਣਾਉਣ ਵਾਲੇ ਆ, ਮੇਰਾ ਸ਼ਬਦ ਮੇਰਾ ਬਚਨ ਕਿੱਥੋਂ ਹੋ ਗਿਆ? ਇਹ ਦਲੀਲ ਮੇਰੀ ਨਹੀਂ, ਇਹ ਦਲੀਲ ਕਿਹਦੀ ਹੈ? ਗੁਰੂ ਨਾਨਕ ਪਾਤਸ਼ਾਹ। ਇਹ ਆਪਣੇ ਪਾਤਸ਼ਾਹ ਦਾ ਗਿਆਨ ਹੈ। ਇਹ ਇਹ ਦਲੀਲਾਂ ਮੇਰੇ ਗੁਰੂ ਨਾਨਕ ਜੀ ਦੇ ਰਹੇ ਹੈ, ਇਹ ਗਿਆਨ ਮੇਰੇ ਗੁਰੂ ਜੀ ਦਾ ਹੈ। ਆਪਾਂ ਤੇ ਭੈਣ ਭਰਾ ਸਾਰੇ ਵਿਚਾਰ ਕਰ ਰਹੇ ਆ ਬਹਿ ਕੇ, ਮੇਰਾ ਕਿੱਥੋਂ ਹੋ ਗਿਆ?
ਲਓ ਜੀ ਵੇਖਿਓ, ਗੁਰੂ ਜੀ ਦਾ ਬਚਨ ਸੁਣਿਓ। ਕਹਿੰਦੇ ਉਹ ਸੁੱਚਾ ਸੁੱਚਾ ਤੇ ਬੰਦਾ ਉਹ ਹੁੰਦਾ ਜਿਹਦੇ ਮਨ ਵਿੱਚ ਸੱਚ ਆ ਜੇ। ਤੂੰ ਕਹਿੰਦਾ ਨਹਾ ਕੇ ਸੁੱਚਾ, ਬੀਬੀ ਪੰਜਾਂ ਦਿਨਾਂ ਬਾਅਦ ਨਹਾਊ ਤੇ ਨਹਾ ਕੇ ਆਜੂ ਤੇ ਬੰਦਾ ਸੁੱਚਾ ਹੋ ਜਾਂਦਾ ਹੈ। ਠਾਹ ਮਾਰੀ ਐ ਸੱਟ, ਵੇਖੋ ਕਟਾਕਸ਼ ਕੀਤੀ, ਗੁਰੂ ਨਾਨਕ ਦੀ ਦਲੀਲ ਦਾ ਕੋਈ ਜਵਾਬ ਨਹੀਂ ਦੇ ਸਕਦਾ। ਅਸੀਂ ਆਪ ਹੀ ਉਹਨਾਂ ਗੱਲਾਂ 'ਚ ਉਲਝੇ ਪਏ ਆ। ਸਾਡੇ ਬਾਬਾ ਜੀ ਤੇ ਕਮਾਲ ਦੇ ਨੇ। ਵੇਖਿਓ ਸਿੰਘੋ, ਇੱਧਰ ਸੁਣਿਓ, ਜਿੱਦਣ ਮੇਰੇ ਬਾਬਾ ਜੀ ਗੱਲ ਕਰਦੇ ਨਾ ਉਹਨਾਂ ਨਾਲ, ਉਹਨਾਂ ਵੇਲਿਆਂ ਦੇ ਪੁਜਾਰੀਆਂ ਨਾਲ ਗੱਲ ਕਰਦੇ ਐ, ਆਪਾਂ ਨਾ ਐ ਐ ਪਿੱਛੇ ਖੜਨਾ ਸੀ ਸਾਰਿਆਂ ਸਿੱਖਾਂ ਨੇ, ਐ ਐ ਖੜੇ ਹੁੰਦੇ, ਬਾਬਾ ਜੀ ਚੱਕੀ ਚੱਲੋ ਫੱਟੇ। ਆਪਾਂ ਐ ਖੜਨਾ ਸੀ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਤੁਹਾਡੀਆਂ ਦਲੀਲਾਂ ਦਾ ਜਵਾਬ ਕੋਈ ਨਹੀਂ, ਕਮਾਲ ਕਰ ਦਿੰਦੇ ਹੋ, ਕਮਾਲ ਕਰ ਦਿੰਦੇ ਹੋ। ਪਰ ਅਸੀਂ ਪਿੱਛੇ ਖੜ ਜਾਂਦੇ ਐ ਹੱਥ ਜੋੜ ਕੇ, ਅਸੀਂ ਤੇ ਪਿੱਛੇ ਖੜੇ ਹੀ ਬਹੁਤ ਸੀ, ਬਸ ਮਹਾਰਾਜ ਅੱਗੇ ਹੈ ਨੇ, ਗੁਰੂ ਗ੍ਰੰਥ ਸਾਹਿਬ ਅੱਗੇ ਹੈ, ਆਪਾਂ ਮਗਰ ਖੜ ਜਾਓ। ਆਪਾਂ ਤੇ ਪਿੱਛੇ ਖੜਨਾ ਗੁਰੂ ਗ੍ਰੰਥ ਸਾਹਿਬ ਦੇ, ਬੋਲਣਗੇ ਤੇ ਇਹ ਆਪਾਂ ਨਹੀਂ ਬੋਲਣਾ, ਇਹਨਾਂ ਨੂੰ ਬੋਲਣ ਦਿਓ, ਇਹਨਾਂ ਅੱਗੇ ਕੋਈ ਬੋਲ ਨਹੀਂ ਸਕਦਾ, ਤੇ ਇਹਨਾਂ ਨੂੰ ਅੱਗੇ ਅੱਗੇ ਬੋਲਣ ਦਿਓ, ਆਪਾਂ ਮਗਰ ਖੜ ਜਾਂਦੇ ਐ ਹੱਥ ਜੋੜ ਕੇ ਵੀ ਬਾਬਾ ਜੀ ਚੱਕੀ ਚੱਲੋ ਫੱਟੇ। ਪਰ ਪ੍ਰੋਬਲਮ ਪਤਾ ਕੀ ਹੋ ਗਈ, ਮੁਸ਼ਕਲ ਇਹ ਬਣ ਗਈ, ਅੱਜ ਦਾ ਸਿੱਖ ਖੜਨਾ ਆਪਣੇ ਗੁਰੂ ਨਾਨਕ ਦੇ ਪਿੱਛੇ ਸੀ ਤੇ ਖੜ ਪਤਾ ਕਿਹਦੇ ਮਗਰ ਗਿਆ? ਜਿਹੜੇ ਬ੍ਰਾਹਮਣ ਨਾਲ, ਉਸ ਵੇਲੇ ਦੇ ਪੁਜਾਰੀ ਨਾਲ, ਜਿਹਦੇ ਨਾਲ ਗੁਰੂ ਨਾਨਕ ਪਾਤਸ਼ਾਹ ਗੱਲ ਕਰਦੇ ਸੀ, ਉਹਨੂੰ ਸਵਾਲ ਜਵਾਬ ਨਹੀਂ ਸੀ ਆਉਂਦਾ, ਅਸੀਂ ਸਾਰੇ ਉਹਦੇ ਮਗਰ ਖੜੇ ਆ। ਆਖੋ ਸਤਨਾਮ ਬਦਕਿਸਮਤੀ ਸਾਡੀ, ਜਿਹੜੇ ਸਵਾਲ ਅਸੀਂ ਕਰਨੇ ਸੀ ਉਹ ਸਵਾਲ ਅੱਜ ਲੋਕ ਸਾਨੂੰ ਕਰ ਰਹੇ ਆ।
ਵਾਹਿਗੁਰੂ।
ਜਿਹੜੇ ਬੰਦੇ ਤਰਕ ਵਾਲੇ ਨੇ ਨਾ, ਦਲੀਲ ਵਾਲੇ, ਉਹ ਸਾਨੂੰ ਸਵਾਲ ਕਰ ਰਹੇ ਆ ਅੱਜ। ਅਸੀਂ ਲੋਕਾਂ ਤੇ ਕਰਨੇ ਸੀ, ਲੋਕ ਸਗੋਂ ਸਾਨੂੰ ਸਵਾਲ ਕਰੀ ਜਾਂਦੇ ਅੱਜ। ਆਪਾਂ ਤੇ ਇੰਨੇ ਸਿਆਣੇ ਹੋ ਜਾਣਾ ਸੀ ਹੁਣ ਤੱਕ। ਆਹ ਸ਼ਬਦ ਸੁਣੋ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਓਏ ਸੁੱਚੇ ਨਹਾ ਕੇ ਨਹੀਂ ਹੋਈਦਾ, ਸੁੱਚੇ ਹੋਈਦਾ ਜਦੋਂ ਮਨ ਵਿੱਚ ਰੱਬ ਵਸਦਾ ਹੈ, ਬੰਦਾ ਉਦੋਂ ਸੁੱਚਾ ਹੁੰਦਾ ਹੈ, ਨਹਾ ਕੇ ਕੋਈ ਸੁੱਚਾ ਨਹੀਂ ਹੁੰਦਾ। ਸੁਣੋ,
ਸੂਚੇ ਇਹ
ਜਿਉਂ ਜਿਉਂ ਜੋਰੂ ਸਿਰ ਨਾਵਣੀ, ਪੂਰਾ ਪੜੋ।
ਜਿਉ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ। ਸੂਚੇ ਇਹ ਨਾ ਆਖੀਏ ਬਹਿਨ ਜੇ ਪਿੰਡਾ ਤੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ।
ਸੁੱਚੇ ਕੌਣ ਨੇ ਜੀ? ਜਿਨ੍ਹਾਂ ਦੇ ਮਨ ਵਿੱਚ ਵਸਦਾ ਹੈ ਮਾਲਕ, ਉਹ ਨੇ ਸੁੱਚੇ।
ਹਾਂਜੀ ਜ਼ਕਰੀਆ ਜ਼ਕਰੀਆ ਇਹ ਮੌਜ਼ੂ ਤੇ ਬੜਾ ਅਹਿਮ ਹੈ ਜਿਹਨੂੰ ਬਹੁਤ ਜ਼ਿਆਦਾ ਇਗਨੋਰ ਕੀਤਾ ਜਾਂਦਾ ਹੈ। ਇਸ ਚੀਜ਼ 'ਤੇ ਬਹੁਤ ਘੱਟ ਗੱਲ ਕੀਤੀ ਜਾਂਦੀ ਹੈ ਜਿਹੜੇ ਮਸਲੇ ਮਸਾਇਲ ਵਾਲੀ ਹੁੰਦੀ ਹੈ। ਜਿਵੇਂ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਇਸਲਾਮ 'ਚ ਤੇ ਚਲੋ ਫਿਰ ਵੀ ਇਹਨਾਂ ਚੀਜ਼ਾਂ ਦਾ ਪਤਾ ਹੈ ਲੋਕਾਂ ਨੂੰ ਜ਼ਿਆਦਾਤਰ, ਲੇਕਿਨ ਬਾਕੀ ਮਜ਼ਹਬਾਂ ਦੇ ਵਿੱਚ ਨਾ, ਖਾਸ ਤੌਰ 'ਤੇ ਹਿੰਦੂਇਜ਼ਮ ਦੇ ਵਿੱਚ ਤੇ ਜਾਂ ਦੂਸਰੇ ਜਿਹੜੇ ਮਜ਼ਹਬ ਨੇ ਜਿਵੇਂ ਸਿੱਖਇਜ਼ਮ 'ਚ, ਮੇਰੇ ਖਿਆਲ 'ਚ ਆਪਾਂ ਨੂੰ ਤਕਰੀਬਨ ਚੌਥਾ ਸਾਲ ਹੈ ਇਹ ਵੀਡੀਓਜ਼ ਦੇਖਦਿਆਂ ਨੂੰ, ਆਪਾਂ ਇਹ ਪਹਿਲੀ ਦਫਾ ਦੇਖਿਆ ਹੋਣਾ ਕਿ ਇਸ ਤਰ੍ਹਾਂ ਦੀ ਵੀਡੀਓ ਹਾਂਜੀ, ਇਸ ਟੌਪਿਕ ਦੀ ਇਹ ਪਹਿਲੀ ਵੀਡੀਓ ਸੀ ਜੋ ਕਿ bhai ranjit singh Dhadrianwale ਦੀ ਇੱਕ ਅੱਛੀ ਕੋਸ਼ਿਸ਼ ਹੈ, ਬਹੁਤ ਬਿਹਤਰੀਨ, ਕਿ ਜੀ ਉਹਨਾਂ ਨੇ ਇਹ ਚੀਜ਼ ਨੂੰ ਵਾਜ਼ਿਹ ਕੀਤਾ ਕਿ ਕਿ ਲੋਕਾਂ ਤੱਕ ਕਿ ਜਿਹੜਾ ਇੱਕ ਅਛੂਤ ਜਾਂ ਉਹਨੂੰ ਬਹੁਤ ਕਮਤਰ ਸਮਝਿਆ ਜਾਂਦਾ ਬੀਬੀਆਂ ਨੂੰ ਜਦੋਂ ਉਹਨਾਂ ਦੇ ਮਾਹਵਾਰੀ ਦੇ ਦਿਨ ਹੁੰਦੇ ਨੇ।
ਇਸ ਟੌਪਿਕ ਤੇ।
ਗੱਲ ਉਹਨਾਂ ਦੀ ਠੀਕ ਹੈ ਕਿ ਸਾਰਾ ਸਿਸਟਮ ਹੀ ਇੰਝ ਚੱਲ ਰਿਹਾ, ਦੁਨੀਆ 'ਚ ਲੋਕ ਪੈਦਾ ਹੀ ਇਸ ਤਰ੍ਹਾਂ ਹੋ ਰਹੇ ਨੇ, ਤੇ ਫਿਰ ਉਹ ਗਲਤ ਕਿਵੇਂ ਹੋ ਗਿਆ?
ਹੂੰ ਸਹੀ ਗੱਲ,
ਫਿਰ ਉਹਨਾਂ ਨੇ ਗੁਰੂ ਨਾਨਕ ਜੀ ਦੇ ਸ਼ਲੋਕ ਪੜ੍ਹੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੀ ਸਾਰਿਆਂ ਤੋਂ ਜ਼ਿਆਦਾ ਝੂਠਾ ਤੇ ਤੁਹਾਡਾ ਆਪਣਾ ਮੂੰਹ ਹੈ ਜਿਹੜਾ ਸਾਰਾ ਦਿਨ ਝੂਠ ਬੋਲਦਾ, ਤੇ ਤੁਸੀਂ ਤੇ ਫਿਰ ਵੜ ਹੀ ਨਹੀਂ ਸਕਦੇ ਗੁਰਦੁਆਰਿਆਂ 'ਚ ਜਾਂ ਮਸਜਿਦਾਂ 'ਚ।
ਸਹੀ ਗੱਲ ਹੈ।
ਜਾਂ ਇਹ ਇਸਲਾਮ 'ਚ ਤੇ ਇਹ ਵੇ ਨਾ ਜ਼ਕਰੀਆ ਕਿ ਆਪਾਂ ਮਤਲਬ ਕਿ ਔਰਤ ਸਾਰੇ ਕੰਮ ਕਰ ਸਕਦੀ, ਖਾਣਾ ਬਣਾ ਸਕਦੀ, ਰੋਟੀ ਪਕਾ ਸਕਦੀ ਹੈ। ਲੇਕਿਨ ਮੈਂ ਜ਼ਕਰੀਆ ਹਿੰਦੂਇਜ਼ਮ 'ਚ ਦੇਖਿਆ ਕਿ ਸੁਣਿਆ ਕਿ ਉਹ ਉਹਨੂੰ ਸਾਈਡ 'ਤੇ ਹੀ ਕਰ ਦਿੰਦੇ ਨੇ।
ਓਏ ਹੋਏ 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 ਹੋਏ।
ਹਾਂ, ਉਹ ਕੋਈ ਕਿਸੇ ਚੀਜ਼ ਨੂੰ, ਬਰਤਨ ਨੂੰ ਨਹੀਂ ਹੱਥ ਲਾ ਸਕਦੀ, ਖਾਣੇ ਨੂੰ ਨਹੀਂ ਹੱਥ ਲਾ ਸਕਦੀ, ਕਿਸੇ ਚੀਜ਼ ਨੂੰ ਨਹੀਂ ਕਰ ਸਕਦੀ।
ਤੇ ਫਿਰ ਉਹ ਜਿਹੜੇ ਚਾਰ ਜਾਂ ਪੰਜ ਦਿਨ ਹੁੰਦੇ ਨੇ, ਉਹ ਫਿਰ ਉਹ ਕੀ ਕਰਦੇ ਨੇ ਬਈ ਉਹ ਲੋਕ?
ਉਹ ਦੂਸਰੇ ਜਿਹੜੇ ਘਰ ਦੀਆਂ ਔਰਤਾਂ ਹੁੰਦੀਆਂ ਨੇ ਉਹ ਫਿਰ ਸਿਸਟਮ ਨੂੰ ਸੰਭਾਲਦੀਆਂ ਨੇ। ਤੇ ਹਾਂਜੀ।
ਯਾਰ, ਇਹ ਗੱਲ ਤੇ ਨਹੀਂ ਹੈ। ਇਹਦਾ ਮਤਲਬ ਹੈ ਕਿ ਫਿਰ ਇਸਲਾਮ ਦੇ ਵਿੱਚ ਤੇ ਬਹੁਤ ਜ਼ਿਆਦਾ, ਯਾਨੀ ਕਿ ਤੁਸੀਂ ਆਪਣੀ ਬੀਵੀ ਦੇ ਹੱਥ ਦਾ ਖਾਣਾ ਖਾ ਸਕਦੇ ਹੋ, ਉਹਦਾ ਮਤਲਬ ਕਿ ਤੁਸੀਂ ਉਹ ਜੋ ਵੀ ਹੈ ਉਹ ਨਹੀਂ ਕਰ ਸਕਦੇ, ਬਾਕੀ ਹਰ ਕਿਸਮ ਦਾ ਉਹਦੇ ਨਾਲ ਤੁਸੀਂ ਤਾਵਨ ਕਰ ਸਕਦੇ ਹੋ।
ਹੂੰ। ਹਾਂਜੀ। ਹਾਂ ਹਾਂਜੀ, ਬਾਕੀ
ਤੁਸੀਂ ਕੋਲ ਬੈਠ ਸਕਦੇ ਹੋ, ਤੁਸੀਂ ਉਹਦੇ ਵਾਲਾਂ 'ਚ ਕੰਘੀ ਵੀ ਕਰ ਸਕਦੇ ਹੋ।
ਹਾਂ, ਮੇਨ ਇਬਾਦਤ ਜਿਹੜੀਆਂ ਨਾ, ਮੇਨ ਇਬਾਦਤ ਜਿਵੇਂ ਆਪਾਂ ਕਹਿੰਦੇ ਆ ਨਮਾਜ਼ ਨਹੀਂ ਪੜ੍ਹ ਸਕਦੀ, ਰੋਜ਼ਾ ਨਹੀਂ ਰੱਖ ਸਕਦੀ, ਜਿਹੜੇ ਫਰਜ਼ ਨੇ, ਜਿਹੜੇ ਅਹਿਮ ਮਤਲਬ ਕਿ ਮੇਨ ਚੀਜ਼ਾਂ ਨੇ, ਉਹਨਾਂ ਤੋਂ ਇੱਕ ਕਿਸਮ ਦੀ ਛੁੱਟੀ ਮਿਲ ਜਾਂਦੀ, ਉਹਨੂੰ ਆਰਾਮ ਮਿਲ ਜਾਂਦਾ।
ਹਾਂਜੀ, ਯਾਨੀ ਕਿ ਜਿਹੜੇ ਫਰਜ਼ੀ ਨਮਾਜ਼ਾਂ ਨੇ ਪੰਜ ਦਿਨ ਵਾਸਤੇ, ਚਾਰ ਦਿਨ ਵਾਸਤੇ।
ਮਤਲਬ ਕਿ ਪੰਜ ਦਿਨ ਤੱਕ ਉਹਨੂੰ ਰੱਬ ਨੇ ਨਹੀਂ ਪੁੱਛਣਾ ਕਿ ਤੂੰ ਨਮਾਜ਼ ਕਿਉਂ ਨਹੀਂ ਪੜ੍ਹੀ ਜਾਂ ਰੋਜ਼ਾ ਕਿਉਂ ਨਹੀਂ ਰੱਖਿਆ, ਰੱਬ ਵੱਲੋਂ ਉਹਨੂੰ ਬਖਸ਼ਿਸ਼ ਹੈ।
ਰੋਜ਼ੇ ਦੇ ਬਾਰੇ ਤੇ ਇਹ ਨਾ ਕਿ ਅਗਰ ਉਹ ਰਮਜ਼ਾਨ ਉਲ ਮੁਬਾਰਕ ਦੇ ਮਹੀਨੇ 'ਚ ਉਹ ਆ ਗਈ ਹੈ, ਉਹ ਉਹ ਜੋ ਫਿਰ ਉਹਦੀ ਇਹ ਵੇ ਕਿ ਜੀ ਕਜ਼ਾਈ, ਯਾਨੀ ਕਿ ਉਹ ਪੰਜ ਰੋਜ਼ੇ ਨਹੀਂ ਰੱਖ ਸਕਦੀ, ਲੇਕਿਨ ਉਹ ਰਮਜ਼ਾਨ ਉਲ ਮੁਬਾਰਕ ਦੇ ਮਹੀਨੇ ਤੋਂ ਬਾਅਦ ਉਹ ਪੰਜ ਰੋਜ਼ੇ ਰੱਖ ਸਕਦੀ ਹੈ।
ਹਾਂ, ਤੇ ਉਹ ਉਹਦੀ ਕਜ਼ਾਈ ਦੇ ਸਕਦੀ ਹੈ ਬਾਅਦ ਚੋਂ। ਹਾਂ, ਕਿਸੇ ਵੀ ਵਕਤ ਉਹਨੂੰ ਇੰਨੀ ਰਿਲੈਕਸੇਸ਼ਨ ਮਿਲ ਜਾਂਦੀ ਕਿ ਉਹ ਕਿਸੇ।
ਤੇ ਸਿੱਖ ਧਰਮ ਦੇ ਵਿੱਚ ਮੇਰਾ ਖਿਆਲ ਹੈ ਕਿ ਗੁਰਦੁਆਰੇ ਨਹੀਂ ਆ ਸਕਦੀ। ਇਹਦੇ ਕਹਿ- ਇਹਨਾਂ ਦੇ ਇਹਨਾਂ ਨੇ ਇਹ ਕਿਹਾ ਕਿ ਮਨ ਪਾਕ ਹੋਣਾ ਚਾਹੀਦਾ, ਤਨ ਪਾਕ ਦੀ ਗੱਲ ਨਹੀਂ।
ਹਾਂ।
ਬਾਬਾ ਗੁਰੂ ਨਾਨਕ ਦੀ ਇਹਨਾਂ ਨੇ ਜੋ ਸ਼ਲੋਕ ਜਾਂ ਜੋ ਵੀ ਉਹਨਾਂ ਦਾ ਹਵਾਲਾ ਦਿੱਤਾ, ਉਹਦੇ ਤੋਂ ਇਹ ਨਹੀਂ ਅ, ਸਾਬਤ ਹੋਇਆ ਕਿ ਕਿਆ ਗੁਰਦੁਆਰੇ ਆ ਸਕਦੀਆਂ ਕਿ ਨਹੀਂ।
ਹਾਂਜੀ। ਹਾਂ।
ਬਸ ਇਹ ਉਹਨਾਂ ਨੇ ਕਿਹਾ ਕਿ ਜੀ ਜਿਹੜਾ ਮਨ ਹੈ ਨਾ, ਉਹ ਪਾਕ ਹੋਣਾ ਚਾਹੀਦਾ।
ਹਾਂ
ਲੇਕਿਨ ਫਿਰ ਵੀ ਯਾਹਯਾ ਇੱਕ ਹੋਰ ਚੀਜ਼ ਹੈ ਨਾ ਕਿ ਜਦੋਂ ਮਾਹਵਾਰੀ ਜਦੋਂ ਆਉਂਦੀ ਹੈ ਔਰਤ 'ਤੇ ਤੇ ਉਹ ਬਲੀਡਿੰਗ ਵਗੈਰਾ ਹੁੰਦੀ ਹੈ, ਤੇ ਮੇ ਬੀ ਉਹ ਜਦੋਂ ਗੁਰਦੁਆਰੇ ਆਏਗੀ ਤੇ ਕੋਈ ਖੂਨ ਦਾ ਕਤਰਾ ਡਿੱਗ ਸਕਦਾ ਹੈ ਜਾਂ ਜੋ ਵੀ ਹੈ।
ਹਾਂਜੀ ਹਾਂਜੀ ਮਤਲਬ ਕਿ ਅਗਰ ਉਹ ਇਹਤਿਆਤ ਨਹੀਂ ਕਰਦੀ, ਕੋਈ ਨਾ ਕੋਈ ਬੇਰ
ਇਹਤਿਆਤ ਨਹੀਂ ਕਰਦੀ ਤੇ ਉਹ ਇੱਕ ਅੱਛੀ ਚੀਜ਼ ਨਹੀਂ ਹੈਗੀ। ਮਸਜਿਦ 'ਚ ਵੀ ਇਸ ਵਜ੍ਹਾ ਤੋਂ ਜਾਣ ਤੋਂ ਮਨਾ ਕੀਤਾ ਗਿਆ ਕਿ ਉਹ ਜਦੋਂ
ਬਾਕੀ ਉਹ ਆਪਣਾ ਜੇ ਕਿ ਉਹਨੂੰ ਕੁਰਾਨ ਪਾਕ ਜਿਵੇਂ ਮੁਸਲਮਾਨਾਂ ਜੇ ਕਿ ਜ਼ਬਾਨੀ ਯਾਦ ਹੈ ਤੇ ਉਹ ਪੜ੍ਹ ਸਕਦੀ ਹੈ, ਤੇ Sikhism 'ਚ ਵੀ ਇਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਪਾਠ ਕਰ ਸਕਦੀ ਹੈ।
ਹਾਂ, ਪੜ੍ਹ ਹਾਂ, ਮੇਰਾ ਖਿਆਲ ਹੈ ਕੁਰਾਨ ਪਾਕ ਅਗਰ ਜ਼ੁਬਾਨੀ ਯਾਦ ਹੈ ਤੇ ਪੜ੍ਹ ਸਕਦੀ ਹੈ, ਵਰਨਾ ਉਹ ਛੂਹ ਨਹੀਂ ਸਕਦੀ,
ਹਾਂਜੀ, ਹਾਂ, ਛੂਹ ਨਹੀਂ ਸਕਦੀ, ਜ਼ਬਾਨੀ ਪੜ੍ਹ ਸਕਦੀ।
ਟੱਚ ਨਹੀਂ ਕਰ ਸਕਦੀ ਕੁਰਾਨ ਪਾਕ ਨੂੰ।
ਹਾਂਜੀ, ਇਹ ਇੱਕ ਅਹਿਮ ਮੌਜ਼ੂ ਸੀ, ਸਮਝੋ ਕਿ ਸਾਡੀਆਂ ਸਾ-
ਸਾਨੂੰ ਅੱਛਾ ਲੱਗਿਆ, ਅਸੀਂ ਆਖਿਆ ਕਿ ਕਈ ਸ਼ਾਇਦ ਸਿੱਖ ਦੋਸਤਾਂ ਨੂੰ ਇਸ ਚੀਜ਼ ਦਾ ਨਾ ਪਤਾ ਹੋਵੇ।
ਹਾਂਜੀ, ਮੇਰੇ ਖਿਆਲ 'ਚ ਤੇ ਕਾਫੀ ਲੋਕਾਂ ਨੂੰ ਇਸ ਚੀਜ਼ 'ਤੇ ਉਹ ਹੋਣਾ ਹੈ ਕਿ ਪਤਾ ਨਹੀਂ ਇਹ ਠੀਕ ਹੈ ਜਾਂ ਗਲਤ ਹੈ, ਲੇਕਿਨ ਬੰਦਾ ਪੁੱਛਦਾ ਨਹੀਂ ਮ- ਮਸਲੇ। ਕੁਛ ਐਸੇ ਮਸਲੇ ਹੁੰਦੇ ਨੇ ਜਿਹਦੇ ਸ਼ਰਮ ਹਯਾ ਹੁੰਦਾ ਤੇ ਲੋਕ ਨਹੀਂ ਪੁੱਛਦੇ, ਤੇ ਫਿਰ ਉਹ ਇਸ ਤਰ੍ਹਾਂ ਹੀ ਮਤਲਬ ਕਿ ਉਹਨਾਂ ਦਾ ਹੱਲ ਇਹੀ ਹੈ ਕਿ ਵੀ ਬਿਹਤਰ ਇਹ ਕਿ ਅਗਰ ਜਿਹੜਾ ਆਲਮ ਹੈ ਜਾਂ ਮਤਲਬ ਕਿ ਉਹਨਾਂ ਦਾ ਜਿਹੜਾ Sikhism ਦਾ ਪ੍ਰਚਾਰ ਹੈ ਕਿ ਉਹ ਜਿਸ ਤਰ੍ਹਾਂ bhai ranjit singh Dhadrianwale ਨੇ ਆਪ ਹੀ ਖੁਦ ਹੀ ਇਹ ਮਤਲਬ ਕਿ ਕਰਤਾ।
ਹੂੰ, ਬਿਲਕੁਲ ਸਹੀ।
ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤਾਂ ਚੈਨਲ ਨੂੰ ਜ਼ਰੂਰ Subscribe ਕਰਿਆ ਜੇ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾ ਨਿਗਹਿਬਾਨ।
ਅੱਲਾਹ ਨਿਗਹਿਬਾਨ।